ਕੀ ਨਾਮ ਤੁਹਾਡਾ ਰਮਨਦੀਪ ਸਿੰਘ ਜੀ ਕਿਹੜਾ ਮੈਡਲ ਜਿੱਤੇ ਤੇ ਕਿਹੜੀ ਕ੍ਰੀਡ ਜਿੱਤਿਆ ਵੀ ਮੈਂ ਜੀ ਫੁੱਟਬਾਲ ਦੇ ਵਿੱਚ 골ਡ ਮੈਡਲ ਜਿੱਤਿਆ ਜੀ ਤੇ ਇਹ ਆਲ ਇੰਡੀਆ ਇੰਟਰ ਯੂਨੀਵਰਸਿਟੀ ਚੈਂਪੀਅਨਸ਼ਿਪ ਆ ਜੀ ਇਹ ਯੂਨੀਵਰਸਟੀਆਂ ਕਰਾਉਂਦੀਆਂ ਆ ਜੀ ਉਹਦੇ ਵਿੱਚੋਂ ਅਸੀਂ ਪੂਰੇ ਇੰਡੀਆ ਦੇ ਵਿੱਚੋਂ ਫਰਸਟ ਆਈ ਆ ਜੀ ਸਾਡੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੇ ਉਹਨੇ 골ਡ ਮੈਡਲ ਜਿੱਤਿਆ ਕਿੰਨੀਆਂ ਟੀਮਾਂ ਸੀ ਸਿਰਫ ਚੋਟਲ ਟੋਟਲ ਜੀ 32 ਟੀਮਾਂ ਸੀਗੀਆਂ ਜੀ ਆਲ ਇੰਡੀਆ ਦੇ ਵਿੱਚ ਕਿੱਦਾਂ ਲੱਗਾ ਫਿਰ ਅੱਜ ਪਿੰਡ ਚ ਸਵਾਗਤ ਦੇਖ ਕੇ ਅੱਜ ਪਿੰਡ ਦੇ ਵਿੱਚ ਸਵਾਗਤ ਵੇਖ ਕੇ ਲੱਗਾ ਵੀ ਸਾਰੇ ਨਾਲ ਆ ਤੇ ਕੋਈ ਚੱਕਰ ਨਹੀਂ ਕੋਈ ਹੌਸਲਾ ਦੀ ਪੂਰੀ ਨਾਲ سپورਟ ਆ ਜੀ ਪਿੰਡ ਵੱਲੋਂ ਤੇ ਸਭ ਤੋਂ ਵੱਧ ਸਾਹ ਬੁੱਲੇ ਵਾਲਿਆਂ ਵੱਲੋਂ ਭਾਈ ਵੱਲੋਂ ਜਿੰਨਾ ਨੇ ਸਮਾਨਤ ਕੀਤਾ ਨਾਲ ਰਲ ਕੇ ਸਾਰੇ ਪਿੰਡ ਆ ਲੈਣ ਤੇ ਘਰਦਿਆਂ ਦਾ ਸਹਿਯੋਗ ਨਾਲ ਹੀ ਸੀਗਾ ਸ਼ੁਰੂ ਤੋਂ ਨਾਲ ਹੀ ਰਿਹਾ ਸੀ ਤੇ ਉਹ ਵੀ ਨਾਲ ਹੀ ਸੀ ਖੇਡਣ ਤੋਂ ਖੇਡੋ ਜਿੱਦਾਂ ਮਰਜੀ ਆ ਤੇ ਸਾਰੇ ਨਾਲ ਇਸੇ ਕਿਤੇ ਤੁਹਾਡੇ ਬ੍ਰਦਰ ਵੀ ਕੋਲ ਫੁੱਟਬਾਲ ਦੇ ਵਿੱਚ ਪਲੇਅਰ ਸੀ ਪਲੇਅਰ ਆ ਹਾਂਜੀ ਉਹਨਾਂ ਨੇ ਮੇਰੇ ਤੋਂ ਪਹਿਲਾਂ ਦਾ ਹੀ ਸ਼ੁਰੂ ਕੀਤਾ ਹੋਇਆ ਹੈ ਫੁੱਟਬਾਲ ਉਹਨਾਂ ਨੇ ਵੀ ਆਲ ਇੰਡੀਆ ਵਿੱਚ ਬ੍ਰੌਂਜ਼ ਮੈਡਲ ਜਿੱਤੇ ਹੋਇਆ ਹੈ ਚੈਂਪੀਅਨਸ਼ਿਪ ਤੇ ਉਹ ਵੀ ਬਹੁਤ ਹੀ ਵਧੀਆ ਪਲੇਅਰ ਨੇ ਤੇ ਉਹ ਵੀ ਖੇਡਾਂ ਦੇ ਨਾਲ ਜੁੜੇ ਆ ਓੱਖਾ ਤੁਹਾਨੂੰ ਕਿਹੜੀ ਟੀਮ ਨਾਲ ਲੱਗਾ ਬੋਲਾ ਖੇਡਾ ਸੱਡਾ ਜੀ ਕੇਰਲ ਨਾਲ ਹੀ ਓੱਖਾ ਜੀ ਮੈਚ ਤਾਂ ਹਾਂਜੀ ਉਹ ਉਹਨਾਂ ਨਾਲ ਹੀ ਖੇਡਣਾ ਸਤੋ ਓੱਖਾ ਮੈਚ ਰਿਹਾ ਸਾਡਾ ਕੇਰਲ ਨਾਲ ਤੇ ਬਾਕੀ ਤਾਂ ਸਾਰਾ ਠੀਕ ਸੀ ਜੀ ਨੌਜਵਾਨਾਂ ਨੂੰ ਕੀ ਕਹਿਣਾ ਚਾਹੀਦਾ ਨੌਜਵਾਨਾਂ ਨੂੰ ਇਹੀ ਕਹਿਣਾ ਚਾਹੁੰਦਾ ਆ ਵੀ ਖੇਡਾਂ ਨਾਲ ਜੁੜੇ ਰਹੋ ਤੇ ਇਹਦਾ ਇਹਨਾਂ ਨੂੰ ਖੇਡਾਂ ਨਾਲ ਜੁੜ ਕੇ ਬਹੁਤ ਹੀ ਉੱਚੀ ਪ੍ਰਾਪਤ ਹੁੰਦੀ ਹੈ ਜੀ ਤੇ ਵਧੀਆ ਸਿਹਤ ਮਿਲਦੀ ਹੈ ਤੰਦਰੁਸਤ ਰਹਿੰਦੀ ਹੈ ਜੀ ਬਹੁਤ ਕੁਝ ਪ੍ਰਾਪਤ ਹੁੰਦਾ ਤੇ ਬਹੁਤ ਹੀ ਕੁਝ ਸਿੱਖਣ ਨੂੰ ਮਿਲਦਾ ਹੈ ਕੀ ਨਾਮ ਹੈ ਹਾਂਜੀ ਸਰਬਜੀਤ ਸਿੰਘ ਜੀ ਬੇਟਾ 골ਡ ਮੈਡਲ ਜਿੱਤੇ ਗਲੇ ਇੱਕ ਤਰ੍ਹਾਂ ਲੱਗਦਾ ਹਾਂਜੀ ਬਹੁਤ ਮਾਨੂੰ ਖੁਸ਼ੀ ਹੋਈ ਹੈ ਜੀ ਬਹੁਤ ਜ਼ਿਆਦਾ ਤੇ ਇਹੀ ਆਪੇ ਇਸ ਤਰ੍ਹਾਂ ਹੋਰ ਵੀ ਬੱਚੇ ਮੈਂ ਨਾ ਇਹਦੇ ਨਾਲ ਵੇਖ ਕੇ ਇਸ ਤਰ੍ਹਾਂ ਹੀ ਪੁੱਜਣ ਉੱਤੇ ਤੇ 골ਡ ਮੈਡਲ ਲਿਆਣ ਤੇ ਦੇ ਆਪਣਾ ਪਿੰਡ ਦਾ ਨਾਮ ਜਿਹੜਾ ਬਹੁਤ ਵਧੀਆ ਰੋਸ਼ਨ ਹੋਵੇ ਤੇ ਬਾਕੀ ਸਾਹ ਬੁੱਲੇ ਵਾਲੀ ਨੇ ਸਾਨੂੰ ਬਹੁਤ ਮਲਕੀਸ਼ਵਰਤ ਧਿਆਨ ਦਿੰਦੇ ਨੇ ਇਸਾਂ ਬੱਚੇ ਨੂੰ ਖੇਡ ਕੇ ਉਹਦੇ ਬਹੁਤ ਉਹਨਾਂ ਨੂੰ ਖੁਸ਼ੀ ਹੁੰਦੀ ਆ ਤੇ ਬਹੁਤ ਵਧੀਆ ਸਾਾਨੂੰ ਉਹ ਸਨਮਾਨਤ ਵੀ ਕੀਤਾ ਉਹਨਾਂ ਬਹੁਤ ਵਧੀਆ ਕੀਤਾ ਬਹੁਤ ਮਨ ਨੂੰ ਖੁਸ਼ੀ ਜੋਗ ਹੀ ਨਹੀਂ ਕੰਮ ਕਰ ਸਕਦੇ ਉਹ ਸਾਹ ਬੁੱਲੀਵਾਲੀ ਨੇ ਕੀਤਾ ਤੇ ਇਸ ਦੇ ਬਾਅਦ ਮਨ ਖੁਸ਼ੀ ਤੇ ਪਰਿਵਾਰ ਚ ਤੁਹਾਡੇ ਫੋਨ ਦੀ ਫੁੱਟਬਾਲ ਤੋਂ ਹਾਂਜੀ ਸਾਡੇ ਬਾਜੀ ਹੀ ਜੀ ਵੱਡੇ ਜਤਿੰਦਰਪਾਲ ਸਿੰਘ ਜੱਗੀ ਜੋ ਆਰਸੀਐਫ ਚ ਨੌਕਰੀ ਮਿਲੀ ਸੀ ਉਹ ਵੀ ਫੁੱਟਬਾਲ ਖੇੜਦੇ ਰਹੇ ਤੇ ਮੇਰਾ ਵੱਡਾ ਬੇਟਾ ਵੀ ਅਮਨਦੀਪ ਸਿੰਘ ਉਹ ਵੀ ਫੁੱਟਬਾਲ ਚ ਖੇਡਦਾਰ ਹੈ ਉਹ ਵੀ ਕਾਫੀ ਦੂਰ ਤੱਕ ਪਹੁੰਚ ਗਿਆ ਹਾਂਜੀ ਅੱਜ ਤੇ ਬਹੁਤ ਮਨ ਨੂੰ ਖੁਸ਼ੀ ਆ ਕਿਦਾਂ ਦਾ ਰੁਝਾਨ ਸੀ ਇਹਦਾ ਸ਼ੁਰੂ ਤੋਂ ਨਾ ਥੋੜਾ ਇੱਥੇ ਆ ਕੇ ਜੀ ਬਸ ਖੇਡ ਦੇ ਵਿੱਚ ਗਰਾਊਂਡ ਸੀ ਸਾਡੇ ਪਿੰਡ ਦੇ ਵਿੱਚ ਉੱਥੇ ਆ ਕੇ ਇਹਨਾਂ ਨੂੰ ਜਗ੍ਹਾ ਮਿਲਦੀ ਸੀ ਖੇਡਣ ਵਾਸਤੇ ਤੇ ਇਸ ਕਰਕੇ ਉੱਥੇ ਸਵੇਰੇ ਸ਼ਾਮੀ ਇਹ ਡੇਲੀ ਖੇਡਦੇ ਸੀ ਤੇ ਖੇਡ ਦੇ ਬਾਵਜੂ ਫਿਰ ਹੌਲੀ ਹੌਲੀ ਆਸਰਵਾਦ ਦੇ ਵਾਦੀ ਇੱਥੋਂ ਤੱਕੇ ਹਾਂਜੀ ਦੂਰ ਤੱਕੇ ਪਹੁੰਚ ਕੇ ਜੀ ਲੀਬਾ ओके ਕੀ ਨਾਮ ਪਾਈ ਤੇ ਰਜਿੰਦਰ ਸਿੰਘ ਕੀ ਲੱਗਦਾ ਤੁਹਾਨੂੰ ਆ ਪਿੰਡ ਦਾ ਨੌਜਵਾਨ 골ਡ ਮੈਡਲ ਲੈ ਕੇ ਆਇਆ ਤੇ ਹੀ ਕੋਚ ਵੀ ਬਹੁਤ ਮਿਹਨਤੀ ਬਚਾਈ ਬਹੁਤ ਜ਼ਿਆਦਾ ਇਹਨਾਂ ਦੇ ਪਿੰਡ ਦੇ ਬਾਕੀ ਵੀ ਪਲੇਅਰ ਜਿਹੜੇ ਵੱਡੇ ਵੀ ਬਹੁਤ ਜ਼ਿਆਦਾ ਫੁੱਟਬਾਲ ਪਲੇਅਰ ਇਥੋਂ ਦੇ ਹੋਏ ਆ ਨਾਮਵਰ ਫੁੱਟਬਾਲ ਪਲੇਅਰ ਹੋਏ ਇਥੋਂ ਦੇ ਬੜੀ ਬੜੀਆਂ ਨੌਕਰੀਆਂ ਤੇ ਐਸਐਸਪੀ ਰਹੇ ਆ ਡੀਐਸਪੀ ਰਹੇ ਆ ਬਹੁਤ ਜ਼ਿਆਦਾ ਮਿਹਨਤੀ ਲੋਕ ਫੁੱਟਬਾਲ ਦੇ ਇਥੋਂ ਦੇ ਕਿੱਦਾਂ ਦਾ ਰੁਝਾਨ ਸੀ ਮੁੰਡਿਆਂ ਦਾ ਬਹੁਤ ਵਧੀਆ ਬਹੁਤ ਸ਼ੌਂਕ ਸੀ ਸਾਰੇ ਪਰਿਵਾਰ ਨੂੰ ਇਹਨਾਂ ਦਾ ਬੜਾ ਪ੍ਰਭਾਵ ਵੀ ਉਈ ਬੱਸ ਉਹ ਦੀ ਫੁੱਟਬਾਲ ਖੇਡ। ਬਹੁਤ ਜ਼ਿਆਦਾ ਸ਼ੌਂਕ ਹੈ ਪਰਵਾਰ ਨੂੰ। ਕੋਈ ਸਭ ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਅੱਜ ਕੱਲ ਦੇ ਜਿਹੜੇ ਨੌਜਵਾਨ ਨੇ। ਵੇਖੋ ਇਹ ਖੇਡਾਂ ਨਾਲ ਜੁੜੋ ਨਸ਼ਾ ਦੂਰ ਹੋਗੇ। ਠੀਕ ਹੈ ਨਾ? ਤੇ ਖੇਡੋਗੇ ਤਾਂ ਕੋਈ ਨੌਕਰੀ ਮਿਲਣਗੀ। ਨਸ਼ੇ 'ਚ ਕੁਛ ਨਹੀਂ ਮਿਲਣਾ। ਘਰ ਬਰਬਾਦ ਹੋਊ। ਪਿੰਡ ਦਾ ਵੀ ਨਾਂ ਰੋਸ਼ਨ ਹੁੰਦਾ ਪਰਿਵਾਰ ਦਾ ਵੀ ਨਾਂ ਰੋਸ਼ਨ ਹੁੰਦਾ ਇਸ ਤਰ੍ਹਾਂ। ਜੇ ਨਸ਼ਾ ਕਰਾਂਗੇ ਤਾਂ ਬਨਾਮੀ ਹੋਣੀ ਆ। ਤੇ ਜੇ ਖੇਡਾਂਗੇ ਤਾਂ ਵੇਖੋ ਅੱਜ ਜਿੱਤਾ ਅਜਮੁਣੇ ਨੇ ਸਮਾਨਤ ਕੀਤਾ। ਉਹਦਾ ਬਾਕੀ ਵੀ ਹੋਣਗੇ। ਇਸ ਕਾ ਖੇਡਣਾ ਬਹੁਤ ਜੁੜੀ ਹੈ ਖੇਡਾਂ ਮੇਰੇ ਰੁਝਾਨ ਹੋਣਾ ਚਾਹੀਦਾ ਹੈ ਹਾਂਜੀ ਹਾਂਜੀ